ਜੁਲਾਈ ਦਾ ਲਾਸਟ ਹਫਤਾ ਚੱਲ ਰਿਹਾ ਹੈਗਾ, ਅਗਸਤ ਦੇ ਪਹਿਲੇ ਹਫਤੇ ਹੈ ਨਾ, ਕਿਸਾਨ ਭਰਾ ਕੋਈ ਪਦਾਨ ਤੇ ਕੋਈ ਸਪਰੇਅ ਦਾ ਸਹਾਰਾ ਜਿਹੜਾ ਜ਼ਰੂਰ ਲਊਗਾ, ਭਾਵੇਂ ਗੋਭ ਦੀ ਸੁੰਡੀ ਆ, ਭਾਵੇਂ ਪੱਤਾ ਲਵੇਟ ਸੁੰਡੀ ਹੈਗੀ ਆ। ਪਹਿਲੀ ਗੱਲ ਤਾਂ ਕੀ ਪੱਤਾ ਲਵੇਟ ਸੁੰਡੀ ਜਾਂ ਗੋਭ ਦੀ ਸੁੰਡੀ ਕਿੰਨਾ ਕੁ ਨੁਕਸਾਨ ਕਰਦੀ ਹੈ, ਠੀਕ ਹੈ, ਇਹਦੇ ਉੱਪਰ ਆਪਾਂ ਨੂੰ ਪਦਾਨ ਕਾਰਟੈਪ ਜਾਂ ਸਪਰੇਅ ਕਰਨੀ ਕਿੰਨੀ ਕੁ ਜ਼ਰੂਰੀ ਹੈਗੀ ਆ। ਦੂਸਰੀ ਗੱਲ, ਜਿਹੜੀ ਇਹ ਪੱਤਾ ਲਵੇਟ ਸੁੰਡੀ ਦਾ ਭਮੱਕੜ ਭਾਵੇਂ ਗੋਭ ਦੀ ਸੁੰਡੀ ਦਾ ਭਮੱਕੜ ਹੋਵੇ, ਇਹ ਪੁੰਨਿਆ ਮੱਸਿਆ ਦੇ ਹਿਸਾਬ ਦੇ ਨਾਲ ਆਉਂਦਾ ਹੈਗਾ। ਜਿਵੇਂ ਹੁਣ ਮੱਸਿਆ ਟੱਪ ਗਈ ਹੈ ਨਾ, ਅਤੇ ਅੱਗੇ ਹੁਣ ਪੁੰਨਿਆ ਆਉਣੀ ਹੈ, ਅਤੇ ਭਮੱਕੜ ਆਉਂਦਾ ਅਤੇ ਆਂਡੇ ਦੇ ਕੇ ਜਾਂਦਾ, ਉਹਦੇ ਵਿੱਚੋਂ ਬੱਚ ਨਿਕਲਦਾ, ਚਾਹੇ ਉਹ ਗੋਭ ਦੀ ਸੁੰਡੀ ਦੇ ਭਮੱਕੜ ਹੋਵੇ, ਚਾਹੇ ਉਹ ਪੱਤਾ ਲਵੇਟ ਸੁੰਡੀ ਵਾਲਾ ਭਮੱਕੜ ਹੋਵੇ। ਦੇਖੋ, ਜਿਹੜੀ ਇੱਕ ਚੀਜ਼ ਇੱਕ ਵਾਰੀ ਚੀਜ਼ ਬਾਈ ਨਿਕਲ ਗਈ ਹੈ ਨਾ, ਉਹਨੇ ਅਟੈਕ ਕਰਨਾ ਵੀ ਕਰਨਾ, ਅਤੇ ਉਹਨੇ ਜਿੰਨਾ ਕੁ ਆਪਦਾ ਖਾਣਾ ਪੀਣਾ ਉਨਾ ਕੁ ਖਾਣਾ ਪੀਣਾ ਹੈਗਾ। ਅਤੇ ਕਾਫੀ ਕਿਸਾਨ ਭਰਾ ਕਹਿੰਦੇ ਆ ਬਾਈ ਵੀ ਪੱਤਾ ਲਵੇਟ ਸੁੰਡੀ, ਗੋਭ ਦੀ ਸੁੰਡੀ ਕਿੰਨਾ ਕੁ ਨੁਕਸਾਨ ਕਰਦੀ ਹੈ, ਵੀ ਅਸੀਂ ਸਪਰੇਅ ਕਰੀਏ ਜੇ ਜਾਂ ਨਾ ਕਰੀਏ। ਦੇਖੋ ਬਈ ਕਿਸਾਨ ਹੈ ਨਾ, ਮੰਨ ਲਓ ਕਿਸੇ ਨੇ 1 ਜੂਨ ਨੂੰ ਝੋਨਾ ਲਾ ਤਾ, ਕਿਸੇ ਨੇ 15 ਜੂਨ ਨੂੰ, ਕਿਸੇ ਨੇ 20 ਜੂਨ ਨੂੰ, ਹੱਦ 30 ਜੂਨ ਲਾ ਤਾ, ਜਾਂ ਮੂੰਗੀ ਮੱਕੀ ਵਾਲਾ ਹੁਣ ਲੱਗ ਚੁੱਕਿਆ ਅਤੇ ਲਾ ਵੀ ਦਿੱਤਾ ਵਿੱਚ ਕਿਸਾਨ ਭਰਾਵਾਂ ਨੇ। ਕੋਈ ਕਿਸਾਨ ਇਸ ਤਰ੍ਹਾਂ ਦਾ ਨਹੀਂ ਹੈਗਾ ਜਿਹੜਾ ਕਹੇ ਵੀ ਮੇਰੇ ਗੋਭ ਦੀ ਸੁੰਡੀ ਹਮਲਾ ਕਰ ਗਈ, ਨੁਕਸਾਨ ਕਰੀ ਜਾਂਦੀ ਹੈ, ਮੈਂ ਸਪਰੇਅ ਨਾ ਵਰਤਾਂ। ਇੱਕ ਕਿਸਾਨ ਵੀ ਨਹੀਂ ਹੈਗਾ ਬਾਈ, ਕਹਿਣ ਦੀਆਂ ਗੱਲਾਂ ਦੂਰ ਨੇ। ਕੋਈ ਇਸ ਤਰ੍ਹਾਂ ਦਾ ਕਿਸਾਨ ਵੀ ਨਹੀਂ ਹੈਗਾ ਜਿਹੜਾ ਕਹੇ ਯਾਰ ਮੇਰੇ ਕਿੰਨੀ ਮਰਜ਼ੀ ਪੱਤਾ ਲਪੇਟ ਆ ਜਾਏ, ਮੈਂ ਪੱਤਾ ਲਪੇਟ ਦੀ ਸਪਰੇਅ ਨਹੀਂ ਕਰਦਾ। ਜਦੋਂ ਫਸਲ ਦਾ ਨੁਕਸਾਨ ਹੁੰਦਾ ਬਾਈ, ਕਿਸਾਨ ਭੱਜਦੇ ਆ, ਸਪਰੇਅ ਵੀ ਕਰਦੇ ਆ, ਕੋਈ ਪਦਾਨ ਪਾਉਂਦਾ, ਚਾਹੇ ਤੇਲੇ ਨਾਲ ਨੁਕਸਾਨ ਹੁੰਦਾ, ਚਾਹੇ ਉੱਲੀ ਨਾਲ ਨੁਕਸਾਨ ਹੁੰਦਾ, ਜਾਂ ਕਿਸੇ ਹੋਰ ਵਾਇਰਸ ਦੇ ਨਾਲ ਨੁਕਸਾਨ ਹੁੰਦਾ, ਕਿਉਂਕਿ ਕਿਸਾਨ ਨੂੰ ਫਸਲ ਦੇ ਉੱਪਰ ਬਹੁਤ ਵੱਡੀਆਂ ਆਸਾਂ ਲੱਗੀਆਂ ਹੁੰਦੀਆਂ ਨੇ। ਨੁਕਸਾਨ ਬਾਈ ਕਰਦੀ ਆ, ਪੱਤਾ ਲਪੇਟ ਵੀ ਕਰਦੀ ਆ। ਜਦੋਂ ਪੱਤਾ ਆ ਜਾਂਦਾ, ਹੁਣ ਦੇਖੋ ਫਸਲ ਹਰੀ ਭਰੀ ਖੜ੍ਹੀ ਆ ਹੈ ਨਾ, ਇਹਦੇ ਉੱਪਰ ਪੱਤਾ ਲਪੇਟ ਨੇ ਹਮਲਾ ਕਰਤਾ, ਐਨ ਜਮਾਂ ਝੁਲਸਦੀ ਝਾੜੂ ਬਣਾਉਂਦੀ ਆ ਬਾਈ ਇਹਨੂੰ, ਠੀਕ ਹੈ। ਫਿਰ ਪੱਤੇ ਰੀਗਰੋਥ ਕਰਦੇ ਆ ਅਤੇ ਹੌਲੀ ਹੌਲੀ ਫਿਰ ਆਪਾਂ ਇਹਦੇ ਕੋਈ ਚੰਗਾ ਫੰਗੀ ਸਾਈਡ ਵੀ ਵਰਤਦੇ ਹਾਂ। ਦੇਖੋ ਸੋਡਾ ਮਨ ਦੇਖੋ ਕੀ ਚਾਹੁੰਦਾ, ਯੂਰੀਆ ਪੂਰੀ ਕਰਤੀ ਹੈ ਨਾ, ਅਗਸਤ ਦੇ ਪਹਿਲੇ ਹਫਤੇ ਜਾ ਕੇ ਤੁਸੀਂ, ਹੁਣ ਜੁਲਾਈ ਚੱਲਦੀ, ਅਗਲੇ ਮਹੀਨੇ ਅਗਸਤ ਆਉਣਾ ਹੈਗਾ। ਜੇ ਤੁਹਾਨੂੰ ਲੱਗਦਾ ਵੀ ਸਾਡੇ ਗੋਭ ਦੀ ਸੁੰਡੀ ਦਾ ਹਮਲਾ ਅਗੇਤਾ ਹੁੰਦਾ ਫਸਲ ਦੇ ਹਿਸਾਬ ਦੇ ਨਾਲ, ਜਾਂ ਤੁਸੀਂ ਆਪਦੀ ਦੇਖੋ ਚਾਹੇ ਤਕਨੀਕ ਲਾ ਲਓ ਉਹਨੂੰ, ਚਾਹੇ ਤੁਹਾਡਾ ਜਿਹੜਾ ਹਰ ਸਾਲ ਦਾ ਤਜਰਬਾ ਲਾ ਲਓ ਹੈ ਨਾ, ਤੁਸੀਂ ਚਾਹੁੰਦੇ ਵੀ ਯੂਰੀਆ ਪੂਰੀ ਕਰਨ ਸਾਰ ਅਸੀਂ ਪੰਜਵੇਂ ਸੱਤਵੇਂ ਦਿਨ ਪਦਾਨ ਪਾਉਣੇ, ਚੁੱਪ ਕਰਕੇ ਪਦਾਨ ਪਾ ਦਿਓ, ਠੀਕ ਹੈ। ਜੇ ਚਾਹੁੰਦੇ ਵੀ ਪਦਾਨ ਨਹੀਂ ਪਾਉਣੀ ਤਾਂ ਚੁੱਪ ਕਰਕੇ ਸਪਰੇਅ ਕਰ ਲਓ।
ਜਿਵੇਂ ਪਦਾਨ ਦੇ ਵਿੱਚ ਬਾਈ ਬ੍ਰਾਂਡ ਸੁਮੀਤਾਜ ਵੀ ਵਰਤਦੇ ਆ, ਸਨਵੈਕਸ ਦੀ ਵੀ ਵਰਤਦੇ ਆਪਾਂ, ਹੈ ਨਾ, ਅਤੇ ਕ੍ਰਿਸਟਲ ਦੀ ਵੀ ਵਰਤਦੇ ਹਾਂ, ਅਤੇ ਕਾਫੀ ਕੰਪਨੀਆਂ ਦੇ ਬ੍ਰਾਂਡ ਹੈਗੇ ਆ ਜੋ ਆਪਣੇ ਕਿਸਾਨ ਭਰਾ ਵਰਤਦੇ ਹੈਗੇ ਆ। ਜੇ ਤੁਹਾਡਾ ਮਨ ਪਦਾਨ ਦੇ ਲਈ ਹੈਗਾ ਤਾਂ ਪਦਾਨ ਵਰਤ ਲਓ, ਜੇ ਸਪਰੇਅ ਦਾ ਮਨ ਹੈਗਾ ਤਾਂ ਸਪਰੇਅ ਦੇ ਵਿੱਚ ਜਿਵੇਂ ਬਾਈ ਮੈਂ ਬ੍ਰਾਂਡ ਦੀ ਗੱਲ ਕਰ ਲੈਣਾ, ਹੈ ਨਾ, 1.9 ਵਰਤਦੇ ਆ, ਵਿਆਗੋ ਵਰਤਦੇ ਆ, ਫੇਮ ਵਰਤਦੇ ਆ, ਕੋਰਾਜਨ ਵਰਤਦੇ ਆ, ਐਨਸੀਪੀਓ ਵਰਤਦੇ ਆ, ਕੋਟੀ ਵਾਲਾਂ ਦੀ ਡੈਲੀਗੇਟ ਦਵਾਈ ਆਉਂਦੀ ਆ, ਉਹ ਕਿਸਾਨ ਭਰਾ ਵਰਤਦੇ ਹੈਗੇ ਆ। ਕਿਉਂਕਿ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਦੇ ਨੁਕਸਾਨ ਨੂੰ ਕੋਈ ਕਿਸਾਨ ਖੇਤ ਦੇ ਵਿੱਚ ਦਿਖਣ ਨਹੀਂ ਦਿੰਦਾ। ਜੇ ਅੱਜ ਮੰਨ ਲਓ ਕਿਸਾਨ ਨੇ ਚੰਗੀ ਸਪਰੇਅ ਕਰ ਲਈ, ਚੌਥੇ ਦਿਨ, ਪੰਜਵੇਂ ਦਿਨ, ਛੇਵੇਂ ਦਿਨ ਜੇ ਉਹਦੇ ਕੋਲ ਗੋਭ ਦੀ ਸੁੰਡੀ ਆ ਗਈ, ਕਿਸਾਨ ਘਬਰਾ ਜੂਗਾ। ਕਿਸਾਨ ਝੱਟ ਪੱਟ ਜਾਂ ਤਾਂ ਕਿਸੇ ਚੰਗੇ ਜਿਹੜਾ ਖੇਤੀਬਾੜੀ ਵਾਲਾ ਬੰਦਾ ਖੇਤਾਂ ਦੇ ਵਿੱਚ ਆਉਂਦਾ, ਜਾਂ ਤਾਂ ਉਹਦੇ ਨਾਲ ਸੰਪਰਕ ਕਰੋ, ਬਾਈ ਗੋਭ ਦੀ ਸੁੰਡੀ ਦੁਬਾਰੇ ਫੇਰ ਆ ਗਈ, ਪੱਤਾ ਲਪੇਟ ਸੁੰਡੀ ਦੁਬਾਰੇ ਫੇਰ ਆ ਗਈ, ਜਾਂ ਆਪਦੇ ਚੰਗੇ ਦੁਕਾਨਦਾਰ ਨੂੰ ਮਿਲੂਗਾ ਵੀ ਬਾਈ ਹੁਣ ਕੀ ਕਰੀਏ। ਦੇਖੋ, ਕਹਿਣ ਦੇ ਵਿੱਚ ਤਾਂ ਕਾਫੀ ਕਹਿੰਦੇ ਨੇ ਵੀ ਗੋਭ ਦੀ ਸੁੰਡੀ ਨੁਕਸਾਨ ਨਹੀਂ ਕਰਦੀ, ਪੱਤਾ ਲਪੇਟ ਸੁੰਡੀ ਨੁਕਸਾਨ ਨਹੀਂ ਕਰਦੀ। ਬਾਈ ਨੁਕਸਾਨ ਕਰਦੀ ਹੈ। ਸਾਰੇ ਆਪਦਾ ਬਚਾਅ ਕਰਦੇ ਆ ਅਤੇ ਬਚਾਅ ਕਰਨਾ ਵੀ ਜ਼ਰੂਰੀ ਹੈਗਾ, ਠੀਕ ਹੈ। ਅਤੇ ਆਪਾਂ ਆਪਦੇ ਖੇਤਾਂ ਦੀ ਗੱਲ ਕਰ ਲਈਏ, ਠੀਕ ਹੈ, ਆਪਾਂ ਅੰਦਰ ਬਾਹਰ ਕੰਮ ਕਰਦੇ ਹਾਂ। ਆਪਣੇ ਘਰੇ ਕਿਸੇ ਦਾ ਭਰਾ ਖੇਤੀ ਕਰਦਾ, ਕਿਸੇ ਦਾ ਪਿਓ ਖੇਤੀ ਕਰਦਾ, ਕਿਸੇ ਦਾ ਦਾਦਾ ਖੇਤੀ ਕਰਦਾ, ਹੈ ਨਾ, ਕਿਸੇ ਦਾ ਯਾਰ ਦੋਸਤ ਖੇਤੀ ਕਰਦਾ। ਇਸ ਤਰ੍ਹਾਂ ਦਾ ਕੋਈ ਬੰਦਾ ਨਹੀਂ ਹੈਗਾ ਜਿਹੜਾ ਕਹੇ ਮੇਰੇ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਆ ਗਈ, ਮੈਂ ਸਪਰੇਅ ਨਹੀਂ ਕਰਦਾ। ਸਾਰੇ ਕਰਦੇ ਆ। ਐਵੇਂ ਝਾਂਸੇ ਦੇ ਵਿੱਚ ਜਿਹੜਾ ਤੁਸੀਂ ਨਾ ਆਇਆ ਕਰੋ, ਆਪਦੀ ਫਸਲ ਦੇਖੋ, ਸਪਰੇਅ ਕਰਨ ਦਾ ਮਨ ਹੈ ਚੰਗੀ ਸਪਰੇਅ ਕਰੋ, ਪਦਾਨ ਪਾਉਣ ਦਾ ਮਨ ਹੈਗਾ ਤਾਂ ਪਦਾਨ ਨੂੰ ਵਰਤੋ। ਕਿਉਂਕਿ ਪੁੰਨਿਆ ਮੱਸਿਆ ਦੇ ਹਿਸਾਬ ਦੇ ਨਾਲ ਜਿਹੜੀ ਗੋਭ ਦੀ ਸੁੰਡੀ ਦਾ ਭਮੱਕੜ, ਪੱਤਾ ਲਪੇਟ ਦੀ ਸੁੰਡੀ ਦਾ ਭਮੱਕੜ ਜਿਹੜਾ ਖੇਤਾਂ ਦੇ ਵਿੱਚ ਐਂਟਰ ਜ਼ਰੂਰ ਕਰਦਾ, ਪਰ ਹਾਲੇ ਕੁਛ ਜਿੱਥੇ ਕਿਤੇ ਜ਼ਿਆਦਾ ਯੂਰੀਆ ਵਗੈਰਾ ਦਿੱਤੀ ਹੈਗੀ ਹੈ, ਉੱਥੇ ਜਿਹੜੀ ਇਹ ਮੰਨ ਲਾ ਭਮੱਕੜ ਹੈਗਾ ਉੱਥੇ ਐਂਟਰ ਕਰ ਵੀ ਚੁੱਕਿਆ, ਕਿਉਂਕਿ ਆਪਾਂ ਨੇ ਯੂਰੀਆ ਇਸ ਵਾਰ ਬਹੁਤ ਘੱਟ ਲਿਮਟ ਦੇ ਵਿੱਚ ਦਿੱਤੀ ਹੈਗੀ ਹੈ, 2.5-3 ਗੱਟਿਆਂ ਦੇ ਹਿਸਾਬ ਦੇ ਨਾਲ, ਠੀਕ ਹੈ, ਜ਼ਿਆਦਾ ਯੂਰੀਆ ਨਹੀਂ ਪਾਈ। ਅਤੇ ਵਿੱਚ ਕਿਸਾਨ ਭਰਾਵਾਂ ਨੇ ਪਹਿਲਾਂ ਕਿਸੇ ਨੇ ਫਰਟੇਰਾ ਵਰਤ ਲਿਆ, ਕਿਸੇ ਨੇ ਰੀਜੈਂਟ ਵਰਤ ਲਿਆ, ਕਿਸੇ ਨੇ ਔਥਰ ਵਰਤ ਲਿਆ, ਕਿਸੇ ਨੇ ਆਪਣਾ ਵਾਈਬ੍ਰੈਂਟ ਵਰਤ ਲਿਆ, ਠੀਕ ਹੈ। ਉੱਥੇ ਵੀ ਫਟਾਰ ਵੀ ਵਧੀਆ ਕਰਾਇਆ ਹੈਗਾ ਅਤੇ ਮਾੜੀ ਮੋਟੀ ਜਿਹੜੀ ਕੋਈ ਕੀੜਾ ਮਕੌੜਾ ਆਇਆ ਉੱਤੇ ਉਹਨੂੰ ਵੀ ਕੰਟਰੋਲ ਕੀਤਾ। ਅਤੇ ਹੁਣ ਵੀ ਤੁਸੀਂ ਲਾਸਟ ਯੂਰੀਆ ਦੇ ਨਾਲ ਦਾਣੇਦਾਰ ਦੇ ਵਿੱਚ ਇਨਸੈਕਟੀਸਾਈਡ 6% ਵਾਲਾ ਰੀਜੈਂਟ, 4% ਵਾਲੀ ਫਟੇਰਾ ਆਉਂਦੀ ਹੈ ਜਿਹੜੀ, ਜਿਹਦੇ ਵਿੱਚ ਕੋਰਾਜਨ ਵਾਲਾ ਗ੍ਰੈਨੂਲ ਹੁੰਦਾ ਹੈਗਾ, ਅਤੇ GSP company ਦਾ ਔਥਰ ਵੀ ਵਰਤਿਆ ਹੈਗਾ, PI ਦਾ ਵਾਈਬ੍ਰੈਂਟ ਵੀ ਵਰਤਿਆ ਹੈਗਾ। ਕਾਫੀ ਕੰਪਨੀਆਂ ਦੇ ਪ੍ਰੋਡਕਟ ਹੈਗੇ ਆ। ਜੇ ਤੁਹਾਨੂੰ ਲੱਗਦਾ ਵੀ ਅਸੀਂ ਪਦਾਨ ਨਹੀਂ ਪਾਉਣੀ ਤਾਂ ਲਾਸਟ ਯੂਰੀਆ ਨਾਲ ਇਹਨਾਂ ਦਾਣੇਦਾਰ ਦਾ ਸਹਾਰਾ ਲੈ ਸਕਦੇ ਹੋ। ਉਸ ਤੋਂ ਬਾਅਦ 10-15 ਦਿਨ ਬਾਅਦ ਤੁਸੀਂ ਸਪਰੇਅ ਕਰ ਸਕਦੇ ਹੋ। ਧੰਨਵਾਦ।